ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਆ ਮਾਰਨਿੰਗ ਦਾ, ਸੂਰਜ ਚੜ੍ਹ ਆਇਆ ਸੀਗਾ। ਅੱਜ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਕੱਪੜੇ ਸੁਕਾਉਣ ਕਨੀਓ, ਕਿਉਂਕਿ ਜੇ ਅੰਦਰ ਆਪਾਂ ਕੰਮ 'ਚ ਹੱਥ ਪਾ ਲਈਏ ਨਾ, ਫਿਰ ਕੋ ਕੰਮ ਛੱਡ ਕੇ ਬਾਹਰ ਆਉਣਾ ਮੁਸ਼ਕਲ ਹੋ ਜਾਂਦਾ। ਕੱਪੜੇ ਧੋਤੇ ਪਏ ਸੀ, ਫੁੱਲੀ 'ਚ ਮੈਂ ਪਾਏ ਸੀਗੇ, ਬਸ ਅੰਦਰੋਂ ਨਿਕਲਦੀ ਮੈਨੂੰ ਘੋਲ ਹੋ ਗਿਆ, ਐਂ ਕਰਦੇ ਕਰਦੀ ਮੈਂ ਥੋੜ੍ਹੀ ਲੇਟ ਹੋ ਗਈ। ਨਹੀਂ ਤਾਂ ਮੈਂ ਕਈ ਵਾਰ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਸੁੱਕਣੇ ਪਾ ਜਾਂਦੀ ਜੇ ਫੁੱਲਿੰਗ ਮਸ਼ੀਨ 'ਚ ਪਾਏ ਹੋਣ ਰਾਤ ਨੂੰ ਕੱਪੜੇ। ਬਸ ਕੱਪ ਇਹ ਹੁੰਦਾ ਕਿ ਜਿਸ ਦਿਨ ਕੱਪੜੇ ਧੋਣੇ ਨੇ ਸਵੇਰੇ ਪਹਿਲਾਂ ਕੰਮ ਮੇਰੀ ਕੋਸ਼ਿਸ਼ ਹੁੰਦੀ ਵੀ ਕੱਪੜੇ ਧੋ ਕੇ ਪਾ ਦਾਂ, ਖਾਸ ਕਰ ਗਰਮੀ ਵਿੱਚ, ਫਿਰ ਨਹੀਂ ਤਾਂ ਧੁੱਪੇ ਨਿਕਲਣਾ ਔਖਾ ਹੋ ਜਾਂਦਾ। ਮੇਰੀ ਇਹ ਰੂਟੀਨ ਹੀ ਹੈ ਸ਼ੁਰੂ ਤੋਂ ਹੀ ਹੈ ਵੀ ਕੱਪੜੇ ਧੋਣੇ ਤਾਂ ਅਰਲੀ ਮਾਰਨਿੰਗ ਸਵੇਰੇ ਵੀ ਧੋ ਕੇ ਪਾ ਦਈਏ ਆਪਾਂ। ਜਦੋਂ ਫੁੱਲੀ ਮਸ਼ੀਨ ਨਹੀਂ ਸੀ ਤੇ ਉਦੋਂ ਵੀ ਮੈਂ ਐਂ ਕਰਦੀ ਹੁੰਦੀ ਸੀ। ਪਹਿਲਾਂ ਮੈਂ ਸਬਜ਼ੀ ਵਗੈਰਾ ਕੱਟ ਕੇ ਰੱਖੀ ਹੁੰਦੀ ਹੁੰਦੀ ਸੀ ਅਤੇ ਕਈ ਵਾਰ ਜਲਦੀ ਉੱਠ ਕੇ ਬਣਾ ਵੀ ਦਿੰਦੀ ਸੀ, ਫਿਰ ਮੈਂ ਕੱਪੜੇ ਧੋਂਦੀ ਸੀ। ਕਈ ਵਾਰ ਕੱਪੜੇ ਧੋ ਕੇ ਮੈਂ ਜਾ ਕੇ ਤੜਕਾ ਲਗਾਉਂਦੀ, ਸਬਜ਼ੀ ਕੱਟੀ ਪਈ ਹੁੰਦੀ ਸੀ। ਔਰ ਜਿਸ ਦਿਨ ਸੰਡੇ ਨੂੰ ਬੱਚਿਆਂ ਨੂੰ ਛੁੱਟੀ ਹੁੰਦੀ, ਮੈਂ ਬੱਚਿਆਂ ਦੇ ਸੁੱਤੇ ਸੁੱਤੇ ਕੱਪੜੇ ਧੋ ਦੇਣੇ, ਚਾਹੇ ਸਰਦੀ ਹੈ ਚਾਹੇ ਗਰਮੀ ਹੈ। ਫਿਰ ਕੱਪੜੇ ਧੋ ਕੇ ਮੈਂ ਫਿਰ ਬੱਚਿਆਂ ਨੂੰ ਮੈਂ ਉਠਾਉਂਦੀ ਹੁੰਦੀ ਸੀ ਬਾਅਦ ਵਿੱਚ ਵੀ ਚਲ ਮੇਰਾ ਬਾਹਰਲਾ ਕੰਮ ਇੱਕ ਵਾਰ ਸਾਰਾ ਖਤਮ ਹੋ ਜੇ ਕੱਪੜਿਆਂ ਦਾ, ਫਿਰ ਮੈਂ ਅੰਦਰ ਵੱਲ ਹੋ ਜਾ। ਬਸ ਇਹ ਹੁੰਦਾ ਕਿ ਕੱਪੜੇ ਸਵੇਰੇ ਸਵੇਰੇ ਧੋਤੇ ਗਏ, ਬਹੁਤ ਵੱਡਾ ਕੰਮ ਇੱਕ ਇਹ ਹੋ ਜਾਂਦਾ ਕੱਪੜਿਆਂ ਦਾ, ਵੱਡਾ ਹੀ ਕੰਮ ਹੋ ਜਾਂਦਾ। ਫਿਰ ਜਿਵੇਂ ਜਿਵੇਂ ਸੁੱਕੀ ਜਾਂਦੇ ਚਲੋ ਲਾਈ ਜਾਂਦੇ ਹਾਂ। ਅਤੇ ਅੱਜ ਕਿਚਨ 'ਚ ਵੀ ਮੇਰਾ ਕੰਮ ਕੁਕਿੰਗ ਦਾ ਕੋਈ ਇੰਨਾ ਜ਼ਿਆਦਾ ਨਹੀਂ ਸੀ। ਮੈਂ ਫਿਰ ਅੱਜ ਸੋਚਦੀ ਹਾਂ ਕੁਛ ਨਾ ਕੁਛ ਮੈਂ ਡੀਪ ਕਲੀਨਿੰਗ ਕਰਾਂ। ਅਤੇ ਕੱਪੜੇ ਪਾਤੇ ਆਪਾਂ ਸੁੱਕਣੇ। ਅਤੇ ਹੁਣ ਅੰਦਰ ਬ੍ਰੇਕਫਾਸਟ ਵਗੈਰਾ ਕਰਕੇ ਮੈਂ ਅੱਜ ਡਾਈਨਿੰਗ ਟੇਬਲ ਦੀ ਨਾ ਡੀਪ ਕਲੀਨਿੰਗ ਕਰਨੀ ਸੀਗੀ। ਨੀਚੋਂ ਟੇਬਲ ਬਹਿ ਕੇ ਸਾਫ਼ ਕਰੀਦਾ ਹੁੰਦਾ, ਟਾਈਮ ਵੀ ਇਹਨੂੰ ਲੱਗਦਾ ਅਤੇ ਇਹ ਮਹੀਨੇ 'ਚ ਇੱਕ ਦਿਨ ਕਰਦੀ ਹੁੰਦੀ ਮੈਨੂੰ ਲੱਗਦਾ, ਮੈਂ ਦਿਨ ਕਦੇ ਗਿਣੇ ਨਹੀਂ, ਪਰ ਮਹੀਨਾ ਮੇਰਾ ਲੰਘ ਜਾਂਦਾ। ਹੁਣ ਜਿਵੇਂ ਡਾਈਨਿੰਗ ਟੇਬਲ ਅੰਦਰ ਹੋ ਗਿਆ ਤਾਂ ਡਸਟ ਘੱਟ ਆਉਂਦੀ, ਜੇ ਲੌਬੀ ਵਿੱਚ ਸੀ ਉਹਦਾ ਬਹੁਤ ਜ਼ਿਆਦਾ ਡਸਟ ਆਉਂਦੀ ਸੀ। ਇਸ ਕਰਕੇ ਮਹੀਨੇ 'ਚ ਇੱਕ ਵਾਰ ਸਫਾਈ ਕਰ ਦਿੰਦੇ, ਫਿਰ ਮਹੀਨਾ ਲੰਘ ਜਾਂਦਾ ਗਾ। ਉਹ ਤਾਂ ਡਸਟਿੰਗ ਤਾਂ ਹੁੰਦੀ ਰਹਿੰਦੀ ਰੂਟੀਨ 'ਚ, ਪਰ ਇਹ ਵਾਲੀ ਡੀਪ ਕਲੀਨਿੰਗ ਆ ਜਿਹੜੀ ਟੇਬਲ ਦੀ ਨੀਚੋਂ, ਇਹ ਮਹੀਨੇ 'ਚ ਇੱਕ ਵਾਰੀ ਕਰਨੀ ਪੈਂਦੀ ਹੈ। ਨੀਚੇ ਬਹੁਤ ਡਿਜ਼ਾਈਨ ਜਿਹਾ ਇਹਦੇ ਬਣਿਆ ਹੋਇਆ, ਦੇਖੋ ਕਿਵੇਂ ਬਣਿਆ ਹੋਇਆ। ਹੁਣ ਸਿੰਪਲ ਚੀਜ਼ਾਂ ਹੁੰਦੀਆਂ ਹੀ ਨਹੀਂ ਹੈਗੀਆਂ, ਲੱਕੜ ਦੀ ਕੋਈ ਵੀ ਚੀਜ਼ ਆ ਉੱਤੇ ਹਲਕਾ ਫੁਲਕਾ ਕਾਰੀਗਰੀ ਡਿਜ਼ਾਈਨਿੰਗ ਕਰੀ ਹੁੰਦੀ ਹੈ ਅਤੇ ਉਹਦੀ ਸਫਾਈ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਫਿਰ ਟਾਈਮ ਵੀ ਬਹੁਤ ਲੱਗਦਾ ਇਹ ਚੀਜ਼ਾਂ ਨੂੰ ਸਾਫ਼ ਕਰਨ 'ਤੇ। ਇਹਦੇ ਡਿਜ਼ਾਈਨ 'ਚ ਨਾ ਮਿੱਟੀ ਜਿਹੀ ਵੜ ਜਾਂਦੀ ਆ ਅਤੇ ਬਹੁਤ ਜ਼ਿਆਦਾ ਮੁਸ਼ਕਲ ਨੀਚੇ ਟੇਬਲ 'ਤੇ ਵੜ ਕੇ ਸਾਫ਼ ਕਰਨੀ ਪੈਂਦੀ ਹੈ। ਨੀਚੋਂ ਟੇਬਲ ਕਰਤਾ ਸਾਫ਼ ਅਤੇ ਡਾਈਨਿੰਗ ਟੇਬਲ ਵਾਲੇ ਚੇਅਰਸ ਨਾ ਮੈਂ ਬਾਹਰ ਧੁੱਪੇ ਰੱਖੀਆਂ ਹੋਈਆਂ ਨੇ, ਧੁੱਪੇ ਕੱਢਤੀ ਹਾਂ। ਅੱਜ ਮੈਂ ਉਹਨਾਂ ਦੀ ਡੀਪ ਕਲੀਨਿੰਗ ਕਰੂੰਗੀ, ਜੋ ਦੀਵਾਲੀ ਵੇਲੇ ਮੇਰੇ ਤੋਂ ਹੋਈ ਨਹੀਂ। ਦੀਵਾਲੀ ਨੂੰ ਨਹੀਂ ਮੈਂ ਨਾ ਟੀ ਚੇਅਰਸ ਬਾਹਰ ਕੱਢ ਕੇ ਧੁੱਪੇ ਝਾੜਦੀ ਹੁੰਦੀ ਹਾਂ, ਪਰ ਐਤਕੀ ਦੀਵਾਲੀ ਨੂੰ ਹੋਈ ਨਹੀਂ, ਪਤਾ ਨਹੀਂ ਦੀਵਾਲੀ ਅਰਲੀ ਸੀਗੀ, ਵਿੱਚ ਜੀਰੀਆਂ ਦਾ ਟਾਈਮ ਸੀਗਾ ਅਤੇ ਮਿੱਟੀ ਵਗੈਰਾ ਉੱਡਦੀ ਸੀ, ਮੇਰੇ ਤੋਂ ਤਾਂ ਕਰਕੇ ਨਹੀਂ ਹੋਈ।
ਅਤੇ ਮੈਂ ਸੋਚਿਆ ਹੁਣ ਚਲੋ ਡਾਈਨਿੰਗ ਟੇਬਲ ਦੀ ਡੀਪ ਕਲੀਨਿੰਗ ਕਰਦੇ ਹਾਂ, ਚੇਅਰਸ ਬਾਹਰ ਕੱਢੀਆਂ ਨੇ, ਉੱਪਰੋਂ ਕਵਰ ਵਗੈਰਾ ਉਤਾਰਤਾ, ਟੇਬਲ ਨੂੰ ਮੈਂ ਕੋਲਿਨ ਨਾਲ ਸਾਫ਼ ਕਰ ਲੂੰਗੀ। ਮੈਨੂੰ ਲੱਗਦਾ ਇਹ ਮੈਨੂੰ ਸਾਲ ਵਾਂਗੂ ਹੋ ਗਿਆ, ਸਾਲ ਤੋਂ ਵੀ ਸ਼ਾਇਦ ਜ਼ਿਆਦਾ ਹੀ ਹੋ ਗਿਆ ਹੋਊਗਾ ਵੀ ਟੇਬਲ ਮੈਂ ਇਸ ਤਰ੍ਹਾਂ ਡੀਪ ਕਲੀਨ ਕਰ ਰਹੀ ਹਾਂ। ਮੈਂ ਕਦੇ ਟੇਬਲ ਦੀ ਸ਼ੀਟ ਚੱਕ ਕੇ ਕੋਲਿਨ ਮਾਰਿਆ ਹੀ ਨਹੀਂ, ਉਹ ਲੋੜ ਵੀ ਨਹੀਂ ਪੈਂਦੀ ਸੀ ਕਿਉਂਕਿ ਆਪਾਂ ਉੱਪਰ ਸ਼ੀਟ ਵਿਛਾਈ ਹੋਈ ਟੇਬਲ ਨੀਚੋਂ ਸਾਫ਼ ਹੀ ਰਹਿੰਦਾ ਹੁੰਦਾ। ਬਸ ਉੱਪਰੋਂ ਆਪਾਂ ਕੱਪੜਾ ਮਾਰ ਦੇਣਾ ਸ਼ੀਟ 'ਤੇ ਵਿਛੀ ਵਿਛਾਈ 'ਤੇ, ਅਤੇ ਨੀਚੇ ਨਾ ਕੋਈ ਡਸਟ ਜਾਵੇ ਨਾ ਕੋਈ ਲੋੜ ਪੈਂਦੀ। ਫਿਰ ਮੈਂ ਕਿਹਾ ਚਲੋ ਅੱਜ ਹੁਣ ਮੈਂ ਜੋ ਡੀਪ ਕਲੀਨਿੰਗ ਕਰ ਹੀ ਰਹੀ ਹਾਂ ਅਤੇ ਫਿਰ ਮੈਂ ਇਹ ਕੰਮ ਵੀ ਕਰ ਹੀ ਲੈਂਦੀ ਹਾਂ, ਸ਼ੀਟ ਵੀ ਚੱਕ ਦੇਣਾ, ਨੀਚੇ ਕੋਲਿਨ ਵੀ ਮਾਰ ਲੈਂਦੇ ਹਾਂ ਅਤੇ ਟੇਬਲ ਆਪਦੇ ਮਨ ਨੂੰ ਤਸੱਲੀ ਹੋ ਜੂ, ਟੇਬਲ ਨੂੰ ਤਾਂ ਕੀ ਹੋਇਆ, ਕੁਛ ਨਹੀਂ, ਸਾਫ਼ ਹੀ ਸੀਗਾ। ਫਿਰ ਜੋ ਮੈਂ ਟੇਬਲ ਸਾਫ਼ ਕਰਤਾ ਨਾ, ਇੰਨਾ ਸੋਹਣਾ ਲੱਗ ਰਿਹਾ ਸੀ, ਮੇਰਾ ਐਂ ਦਿਲ ਕਰ ਰਿਹਾ ਸੀ ਉੱਤੇ ਸ਼ੀਟ ਨਾ ਵਿਛਾਵਾਂ ਅਤੇ ਟੇਬਲ ਨੂੰ ਮੈਂ ਐਜ਼ it is ਹੀ ਰੱਖਾਂ। ਦੇਖੋ ਬਹੁਤ ਹੀ ਸੋਹਣਾ ਹੋ ਗਿਆ ਸਾਫ਼ ਕਰਕੇ ਨਾ, ਐਂ ਲੱਗ ਰਿਹਾ ਸੀ ਵੀ ਇਹਨੂੰ ਐਂ ਛੱਡ ਦਈਏ ਬਸ। ਬਹੁਤ ਸੋਹਣੀ ਚਮਕ ਆ ਗਈ ਸੀ, ਸੋਹਣਾ ਵੀ ਲੱਗ ਰਿਹਾ ਸੀ ਕਿ ਜੇ ਆਪਾਂ ਵੈਸੇ ਵੀ ਕੋਈ ਵੀ ਚੀਜ਼ ਘਰ 'ਚ ਆਪਾਂ ਚੇਂਜ ਕਰ ਦਿੰਦੇ, ਥੋੜ੍ਹਾ ਜਿਹਾ ਬਦਲਾਅ ਕਰ ਦਿੰਦੇ ਹਾਂ ਅਤੇ ਆਪ ਨੂੰ ਅੱਛਾ ਲੱਗਣ ਲੱਗ ਜਾਂਦਾ। ਇਹ ਇੰਨੀ ਡੀਪ ਕਲੀਨਿੰਗ ਮੈਥੋਂ ਦੀਵਾਲੀ ਵੇਲੇ ਵੀ ਹੋਈ ਨਹੀਂ ਜੋ ਮੈਂ ਅੱਜ ਕਰ ਰਹੀ ਹਾਂ ਟੇਬਲ ਦੀ। ਉਦੋਂ ਵੀ ਮੈਂ ਬਸ ਨੋਰਮਲੀ ਸਫਾਈ ਕਰੀ ਸੀ, ਇੰਨੀ ਜ਼ਿਆਦਾ ਕੋਈ ਡੀਪ ਕਲੀਨਿੰਗ ਨਹੀਂ ਕਰੀ ਸੀ। ਉੱਪਰ ਸ਼ੀਟ ਦੁਬਾਰੇ ਵਿਛਾ ਦੂੰਗੀ ਅਤੇ ਸ਼ੀਟ ਦੇ ਉੱਪਰ ਹਜੇ ਮੈਂ ਕੱਪੜਾ ਮਾਰਨਾ, because ਇਹ ਟੇਬਲ 'ਤੇ ਵਿਛਾ ਕੇ ਹੀ ਉੱਪਰ ਉਹ ਸਾਫ਼ ਹੋਊਗੀ, ਨਹੀਂ ਤਾਂ ਫਿਰ ਇਹਨੇ ਫਟ ਜਾਣਾ ਸੀਗਾ। ਉਹ ਸ਼ੀਟ ਸਾਫ਼ ਸੀ ਪਰ ਕਿਤੇ ਕਿਤੇ ਥੋੜ੍ਹੇ ਥੋੜ੍ਹੇ ਨਾ ਪਤਾ ਨਹੀਂ ਕਿਉਂ ਬਲੈਕ ਸਪੋਟ ਜੇ ਸੀਗੇ, ਜਿਵੇਂ ਕੁਛ ਡੁੱਲਿਆ ਹੋਵੇ, ਪਤਾ ਨਹੀਂ ਕੀ ਗੱਲ। ਵੈਸੇ ਤਾਂ ਉਹ ਸਾਫ਼ ਪਈ ਸੀਗੀ, ਵੈਸੇ ਮੈਂ ਕਰਦੀ ਰਹਿੰਦੀ ਡੇਲੀ ਰੂਟੀਨ 'ਚ ਵੀ, ਪਰ ਦਾਗ ਪਤਾ ਨਹੀਂ, ਮੈਂ ਇਹ ਵੀ ਹੈਰਾਨ ਮੰਨ ਗਈ ਮੈਨੂੰ ਇਹ ਦਾਗ ਦਿਖੇ ਨਹੀਂ ਕਦੇ, ਪਤਾ ਨਹੀਂ ਕੀ ਗੱਲ। ਮੈਂ ਫਿਰ ਥੋੜ੍ਹਾ ਜਿਹਾ ਮੈਂ ਜ਼ਿਆਦਾ ਰਗੜ ਉੱਥੋਂ ਰਗੜਿਆ, ਫਿਰ ਸਾਫ਼ ਹੋ ਗਏ ਸੀ। ਘਰੇ ਨਾ ਚੀਜ਼ ਲਿਆਉਣੀ ਸੌਖੀ, ਆਪਾਂ ਨੂੰ ਵੀ ਸ਼ੌਕ ਹੁੰਦਾ ਵੀ ਘਰੇ ਹਰ ਇੱਕ ਚੀਜ਼ ਹੋਵੇ, ਪਰ ਚੀਜ਼ ਦੀ ਨਾ ਸਾਂਭ ਸੰਭਾਲ ਕਰਨੀ ਬਹੁਤ ਮਿਹਨਤ ਵਾਲਾ ਕੰਮ ਹੁੰਦਾ, ਉਹਨੂੰ ਟਾਈਮ ਦੇਣਾ ਪੈਂਦਾ। ਅਤੇ ਉਹੀ ਗੱਲ ਆ, ਬਸ ਹਰ ਇੱਕ ਚੀਜ਼ ਆਪਣੀ ਮਿਹਨਤ ਮੰਗਦੀ ਹੈ, ਟਾਈਮ ਮੰਗਦੀ ਹੈ। ਜਿਹੜੀ ਸੈਂਟਰ 'ਚ ਨਾ ਟੇਬਲ 'ਤੇ ਟਰੇਅ ਰੱਖੀ ਹੋਈ ਹੈ ਮੈਂ, ਜਿਹਦੇ 'ਚ ਅਚਾਰ ਨੇ, ਨੈਪਕਿਨ ਸਟੈਂਡ ਹੈ ਅਤੇ ਕਟਲਰੀ ਸਟੈਂਡ ਸੀ, ਮੈਂ ਸਾਰਾ ਕੁਛ ਸਾਫ਼ ਕਰਕੇ ਲਗਾ ਤਾ। ਅਤੇ ਕਟਲਰੀ ਸਟੈਂਡ ਸਾਰਾ ਵਾਸ਼ ਕੀਤਾ, ਸਾਰੇ ਮੈਂ ਸਪੂਨ ਫੋਕਸ ਜਿੰਨੀ ਕਟਲਰੀ ਸੀ ਮੈਂ ਸਾਰੀ ਵਾਸ਼ ਕਰਤੀ, ਕਿਉਂਕਿ ਰੂਟੀਨ 'ਚ ਨਾ ਅਸੀਂ ਇਹ ਯੂਜ਼ ਕਰੀਏ ਅਤੇ ਨਾ ਇਹ ਵਾਸ਼ ਹੋਵੇ। ਫਿਰ ਮੈਂ ਅੱਜ ਇਹ ਸਾਰੀ ਵਾਸ਼ ਹੀ ਕਰਤੀ ਅਤੇ ਮੈਂ ਹੁਣ ਇੱਥੇ ਟੋਵਲ 'ਤੇ ਉੱਪਰ ਰੱਖ ਤਾ, ਮੈਂ ਚੱਲ ਸੁੱਕ ਜਾਣ ਦੋ, ਫਿਰ ਮੈਂ ਅੱਛੀ ਤਰ੍ਹਾਂ ਇਹਨੂੰ ਵਾਈਪ ਕਰਕੇ ਦੁਬਾਰੇ ਲਗਾ ਦੂੰਗੀ। ਟੇਬਲ ਅੰਦਰੋਂ ਹੋ ਗਿਆ ਸਾਫ਼, ਨਾਲ ਤਾਂ ਹੈਲਪਰ ਨੇ ਨੀਚੇ ਝਾੜੂ ਪੋਚਾ ਲਗਾ ਤਾ, ਕਿਉਂਕਿ ਹੈਲਪਰ ਹਾਲੇ ਆਈ ਨਹੀਂ ਸੀ, ਉਹਦੇ ਆਉਣ ਤੋਂ ਪਹਿਲਾਂ ਕੁਰਸੀਆਂ ਮੈਂ ਕੱਢ ਨਾਲ ਤੇ ਉਹ ਤੋਂ ਝਾੜੂ ਪੋਚਾ ਨੀਚੇ ਲੱਗ ਗਿਆ, ਸਾਫ਼ ਹੋ ਗਿਆ ਟੇਬਲ, ਨਾਲੇ ਚਲੋ ਡੀਪ ਕਲੀਨਿੰਗ ਹੋ ਗਈ। ਅਤੇ ਚੇਅਰਸ ਹੁਣ ਮੈਂ ਬਾਹਰ ਝਾੜ ਰਹੀ ਹਾਂ, ਮੈਂ ਧੁੱਪੇ ਰੱਖਤੇ ਹਾਂ। ਧੁੱਪ ਨਾਲ ਕੀ ਹੁੰਦਾ ਨਾ, ਡਸਟ ਉੱਪਰ ਆ ਜਾਂਦੀ ਹੈਗੀ। ਫਿਰ ਕੱਪੜੇ ਨਾਲ ਮੈਂ ਇਹਦੇ ਜਿਹੜੇ ਕੁਸ਼ਨ ਸੀਗੇ, ਗੱਦੀਆਂ ਸੀ ਚੇਅਰਸ ਦੀਆਂ, ਉਹ ਝਾੜਦੀ ਹਾਂ। ਅਤੇ ਚੇਅਰਸ ਨੂੰ ਮੈਂ ਨੀਚੋਂ ਵੀ ਸਾਫ਼ ਕਰਦੀ ਹੁੰਦੀ, ਕਿਉਂਕਿ ਇਹਦੇ ਨੀਚੇ ਨਾ ਜਾਲੇ ਲੱਗ ਜਾਂਦੇ ਨੇ ਜੋ ਆਪਣੇ ਤੋਂ ਅੰਦਰ ਨਹੀਂ ਹੁੰਦੇ, because ਅੰਦਰ ਇੰਨੀ ਜਗ੍ਹਾ ਨਹੀਂ ਹੁੰਦੀ ਹੈਗੀ। ਉਹ ਵੀ ਨੋਰਮਲ ਡੇਲੀ ਰੂਟੀਨ 'ਚ ਆਪਾਂ ਇੰਨੀ ਜ਼ਿਆਦਾ ਡੀਪ ਕਲੀਨਿੰਗ ਨਹੀਂ ਕਰਦੇ ਹੈਗੇ।
ਇਹ ਕਦੇ ਕਦਾਈ ਹੁੰਦੀ ਹੈ ਇਹ ਜਿਹੀ ਸਫਾਈ। ਫਿਰ ਨੀਚੇ ਛੋਟੇ ਛੋਟੇ ਜਾਲੇ ਲੱਗੇ ਪਏ ਸੀ, ਫਿਰ ਮੈਂ ਉਹ ਨੀਚੇ ਉਹ ਵੀ ਸਾਫ਼ ਕੀਤੇ, ਕੁਸ਼ਨਸ ਝਾੜੇ, ਅੱਛੀ ਤਰ੍ਹਾਂ ਡਸਟਿੰਗ ਕਰੀ, ਜੋ ਕਈ ਵਾਰ ਆਪਾਂ ਨੂੰ ਅੰਦਰ ਨਾ ਦਿਖਦੀ ਨਹੀਂ ਹੈਗੀ, ਪਤਾ ਨਹੀਂ ਲੱਗਦਾ ਹੈਗਾ ਅੰਦਰ ਵੀ ਚੀਜ਼ ਆਪਣੀ ਕਿੱਥੋਂ ਗੰਦੀ ਹੈ, ਕਿੱਥੋਂ ਸਾਫ਼ ਹੋ ਗਈ, ਕਿੱਥੋਂ ਰਹਿ ਗਈ। ਬਾਹਰ ਕੱਢ ਕੇ ਬਹੁਤ ਅੱਛੀ ਸਫਾਈ ਹੋ ਗਈ ਇਹਨਾਂ ਦੀ, ਜੋ ਆਪਾਂ ਡੇਲੀ ਤਾਂ ਨਹੀਂ ਕਰ ਸਕਦੇ ਹੈਗੇ, ਪਰ ਕਦੇ ਕਦੇ ਹਾਂ ਠੀਕ ਹੈ, ਕਾਫੀ ਟਾਈਮ ਬਾਅਦ ਕਰ ਸਕਦੇ ਔਰ ਕਰਨਾ ਵਧੀਆ ਵੀ ਲੱਗਦਾ, ਕਿਉਂਕਿ ਚੀਜ਼ਾਂ ਹਮੇਸ਼ਾ ਸਮਾਈ ਨਾਲ ਹੀ ਰਹਿੰਦੀਆਂ। ਜੇ ਆਪਾਂ ਇਹਨਾਂ ਨੂੰ ਸਾਂਭਾਂਗੇ ਨਹੀਂ, ਦੇਖਾਂਗੇ ਨਹੀਂ, ਤਾਂ ਫਿਰ ਇਹ ਖਰਾਬ ਵੀ ਹੋ ਜਾਂਦੀਆਂ ਨੇ। ਸਾਰੇ ਮੈਂ ਇਹਨਾਂ ਦੀ ਡੀਪ ਕਲੀਨਿੰਗ ਕੀਤੀ ਚੇਅਰਸ ਦੀ। ਜਿਹੜੇ ਚੇਅਰਸ ਦੇ ਕੁਸ਼ਨਸ ਨੇ ਨਾ, ਇਹ ਐਕਚੁਅਲੀ ਸਾਡੇ ਵਿਆਹ ਵੇਲੇ ਦਾ ਡਾਈਨਿੰਗ ਟੇਬਲ ਹੈ ਅਤੇ ਦੋ ਹਜ਼ਾਰ ਇੱਕ ਵਿੱਚ ਅਸੀਂ ਇਹਨਾਂ ਦੇ, ਸੋਰੀ, ਦੋ ਹਜ਼ਾਰ ਇੱਕੀ ਵਿੱਚ ਕੁਸ਼ਨਸ ਅਸੀਂ ਨਵੇਂ ਬਣਵਾਏ ਨੇ ਇਹਦੇ, ਕਿਉਂਕਿ ਜਿਹੜੇ ਪਹਿਲਾਂ ਵਾਲੇ ਕੁਸ਼ਨ ਸੀ ਉਹ ਦੱਬ ਗਏ ਸੀ, ਗੱਦੀਆਂ ਦੱਬ ਗਈਆਂ ਸੀਗੀਆਂ, ਅਤੇ ਹੁਣ ਨਵੇਂ ਕੁਸ਼ਨਸ ਬਣਵਾਏ ਨੇ। ਪਹਿਲਾਂ ਵਾਲੇ ਸੋਫਟ ਸੀ ਅਤੇ ਹੁਣ ਹਾਰਡ ਬਣਵਾਏ ਸੀਗੇ। ਡਾਈਨਿੰਗ ਟੇਬਲ ਦਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਹੁਣ ਆ ਗਈ ਸੀ ਬਾਹਰ। ਬਾਹਰ ਮੈਂ ਮੰਜਾ ਕੱਢਿਆ ਧੁੱਪੇ, ਕਿਉਂਕਿ ਮੈਂ ਗੁੜ ਸੁੱਕਣਾ ਪਾਉਣਾ ਸੀ, ਜੋ ਮੈਂ ਬਹੁਤ ਟਾਈਮ ਤੋਂ ਮੇਰੀ ਘੋਲ ਸੀਗੀ। ਮੈਨੂੰ ਐਂ ਲੱਗ ਰਿਹਾ ਸੀ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਆ, ਮੈਨੂੰ ਗੁੜ ਸੁੱਕਣਾ ਪਾਉਣਾ ਪਊਗਾ। ਟਾਈਮ ਵੀ ਨਹੀਂ ਲੱਗਦਾ ਸੀ, ਘੋਲ ਵੀ ਸੀ, ਭੁੱਲ ਵੀ ਜਾਂਦੀ ਸੀ, ਕੁਛ ਮਰਜ਼ੀ ਕਹਿ ਲਓ, ਮੇਰੀ ਗਲਤੀ ਕਹਿ ਲਓ, ਹੈ ਨਾ। ਅਤੇ ਹੁਣ ਗੁੜ ਸੁੱਕਣਾ ਪਾਉਂਗੀ, ਕਿਉਂਕਿ ਬਹੁਤ ਜ਼ਿਆਦਾ ਨਾ ਗਿੱਲਾ ਗਿੱਲਾ ਸੋਫਟ ਸੋਫਟ ਹੋਇਆ ਪਿਆ ਸੀਗਾ। ਥੋੜ੍ਹੀ ਜਿਹੀ ਧੁੱਪ ਲਵਾਉਂਗੀ, ਜ਼ਿਆਦਾ ਨਹੀਂ, ਜੇ ਆਪਾਂ ਜ਼ਿਆਦਾ ਧੁੱਪ ਲਵਾਵਾਂਗੇ ਤਾਂ ਫਿਰ ਇਹ ਬਿਲਕੁਲ ਸੋਫਟ ਹੋ ਜੂਗਾ। ਥੋੜ੍ਹੀ ਜਿਹੀ ਘੰਟਾ ਦੋ ਘੰਟੇ ਧੁੱਪ ਲਵਾ ਕੇ ਬਸ ਫਿਰ ਮੈਂ ਅੰਦਰ ਸ਼ਾਮ ਇਹਨੂੰ ਰੱਖੂੰਗੀ ਔਰ ਫਿਰ ਠੰਡਾ ਕਰੇ ਤਾਂ ਫਿਰ ਦੁਬਾਰੇ ਪਾਉਂਗੀ। ਅਤੇ ਹੁਣ ਤਾਂ ਮੈਂ ਇੱਕ ਵਾਰ ਧੁੱਪ ਪਾ ਰਹੀ ਹਾਂ। ਉਹੀ ਗੱਲ ਹੈ ਨਾ, ਕੋਈ ਵੀ ਚੀਜ਼ ਆਪਾਂ ਘਰੇ ਲਿਆਉਂਦੇ, ਘਰੇ ਲਿਆਉਣੀ ਬਹੁਤ ਸੌਖੀ ਹੈ, ਪਰ ਉਹਦੀ ਸਾਂਭ ਸੰਭਾਲ ਕਰਨੀ ਬਹੁਤ ਔਖੀ ਹੈ। ਪਿਛਲੇ ਸਾਲ ਅਸੀਂ ਤਿੰਨ ਪੇਟੀਆਂ ਲਈਆਂ ਸੀ ਗੁੜ ਦੀਆਂ, ਅਤੇ ਗੁੜ ਮੈਨੂੰ ਪਤਾ ਵੀ ਮੈਂ ਉਹਨੂੰ ਕਿਵੇਂ ਦੋ ਤਿੰਨ ਵਾਰ ਧੁੱਪੇ ਸੁਕਾਇਆ, ਫਿਰ ਵੀ ਉਹ ਲਾਸਟ ਜਾ ਕੇ ਕੁਛ ਬਚ ਗਿਆ, ਖਰਾਬ ਹੋ ਗਿਆ। ਐਤਕੀ ਮੈਂ ਦਵਿੰਦਰ ਨੂੰ ਕਿਹਾ ਨਹੀਂ, ਸਿਰਫ ਇੱਕ ਪੇਟੀ ਲੈਣੀ ਹੈ ਬਸ, ਕਿਉਂਕਿ ਚਾਹ ਅਸੀਂ ਫਿੱਕੀ ਪੀਂਦੇ ਹਾਂ, ਪੀਂਦੇ ਨਹੀਂ, ਵੀ ਇੱਕ ਪੇਟੀ ਹੀ ਲੈਣੀ ਗੁੜ ਦੀ, ਇਸ ਤੋਂ ਜ਼ਿਆਦਾ ਨਹੀਂ ਲੈਣੀ, ਮੈਨੂੰ ਸੰਭਾਲਣੀ ਮੁਸ਼ਕਲ ਆ। ਅਤੇ ਹੁਣ ਟੇਬਲ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਸਾਫ਼ ਕਰਨ ਤੋਂ ਬਾਅਦ ਨਾ ਮਨ ਖੁਸ਼ ਹੋ ਜਾਂਦਾ। ਮਿਹਨਤ ਲੱਗਦੀ ਹੈ, ਟਾਈਮ ਵੀ ਲੱਗਦਾ, ਪਰ ਜੋ ਲੁੱਕ ਨਿਕਲ ਕੇ ਆਉਂਦੀ ਉਹ ਚੀਜ਼ ਆਪਾਂ ਨੂੰ ਦੇਖਣ ਨੂੰ ਜਿੰਨੀ ਵਧੀਆ ਲੱਗਦੀ ਹੈ ਨਾ ਅੱਖਾਂ ਨੂੰ, ਅਤੇ ਉਹਦੀ ਤਾਂ ਫੀਲਿੰਗ ਹੀ ਅੱਡ ਹੁੰਦੀ ਹੈ। ਸੋ ਸਾਰਾ ਡਾਈਨਿੰਗ ਟੇਬਲ ਐਨ ਚਮਕ ਰਿਹਾ ਸੀ। ਮੇਰਾ ਐਂ ਦਿਲ ਕਰ ਰਿਹਾ ਸੀ ਵੀ ਅੱਜ ਕੋਈ ਗੈਸਟ ਆ ਜੇ ਅਤੇ ਮੈਂ ਟੇਬਲ 'ਤੇ ਬਿਠਾ ਕੇ ਉਹਨਾਂ ਨੂੰ ਖਾਣਾ ਖਵਾਉਣਾ ਹੋਵੇ, ਮਜ਼ਾ ਆ ਜਾਵੇ। ਅੱਜ ਐਂ ਲੱਗ ਰਿਹਾ ਸੀਗਾ ਮੈਨੂੰ। ਟਾਈਮ ਹੋ ਰਿਹਾ ਸਵਾ ਨੌ ਦਾ। ਹੁਣ ਮੈਂ ਆਈ ਹਾਂ ਵਾਸ਼ਿੰਗ ਏਰੀਆ 'ਚ। ਇੱਧਰ ਮੈਂ ਡਸਟਿੰਗ ਵਾਲੇ ਕੱਪੜੇ ਸਾਰੇ ਇਕੱਠੇ ਕਰਕੇ ਲੈ ਕੇ ਆਈ। ਇਹ ਬਾਲਟੀ ਵਿੱਚ ਸਰਫ ਪਾ ਕੇ ਭਿਉਂਣੀ ਆ ਪਹਿਲਾਂ, ਫਿਰ ਇਹਨਾਂ ਨੂੰ ਕੁੱਟੂੰਗੀ। ਆਹ ਕਿਚਨ ਸਾਫ਼ ਕਰਨ ਵਾਲਾ ਕੱਪੜੇ ਨੂੰ ਅਲੱਗ ਧੋਂਗੀ, ਟੱਬ 'ਚ ਰੱਖ ਕੇ ਨਾ ਆਹ ਵਾਲੇ ਵਾਸ਼ਿੰਗ ਬਰੱਸ਼ ਨਾਲ ਰਗੜ ਦਾਂਗੇ ਸਰਫ ਪਾ ਕੇ, ਸਾਰੀ ਮੈਲ ਜਿਹੀ ਉਤਰ ਜਾਂਦੀ ਹੈ। ਇੱਕ ਧੋਣੇ ਨੇ ਦਵਿੰਦਰ ਦੇ ਸ਼ੂ, ਸ਼ੂ ਬਿਲਕੁਲ ਸਾਫ਼ ਨੇ। ਆਹ ਦੇਖੋ ਪੰਛੀ ਨੇ ਨਾ ਬਿੱਠ ਮਾਰੀ, ਕਹਿੰਦੇ ਮੇਰੇ ਸ਼ੂ ਧੋ ਦੇ, ਇਹ ਸ਼ੂ ਵਾਸ਼ ਕਰਨੇ ਨੇ।
ਟਾਈਮ ਉਹ ਕਿਚਨ ਦਾ ਕੰਮ ਨਾ ਜਲਦੀ ਖਤਮ ਹੋ ਗਿਆ ਤੇ ਮੈਂ ਕਿਹਾ ਚਲੋ ਮੈਂ ਵੀ ਹਲੇ ਠਹਿਰ ਕੇ ਨਹਾ ਲੂੰ, ਪਹਿਲਾਂ ਬਾਹਰ ਵਾਲੇ ਕੰਮ ਖਤਮ ਕਰ ਲਾਂ। ਸ਼ਾਮ ਨੂੰ ਵੀ ਕਰਨੇ ਪੈਣਗੇ, ਹੁਣ ਨਹੀਂ ਕਰੋ ਸ਼ਾਮ ਨੂੰ ਕਰਨੇ ਪੈਣਗੇ, ਇਸ ਤੋਂ ਅੱਛਾ ਹੁਣੇ ਕਰ ਲਾਂ। ਕੁਛ ਕੱਪੜੇ ਸੁੱਕਣੇ ਪਾਏ ਪਏ ਨੇ, ਮੈਂ ਚੱਲ ਤੁਰਦੇ ਫਿਰਦੇ ਨੇ ਕੱਪੜੇ ਸੁੱਕ ਜਾਣਗੇ। ਕੱਪੜੇ ਵੀ ਸਾਰੇ ਅੰਦਰ ਲਾਹ ਕੇ ਰੱਖ ਲੂੰਗੀ, ਫੇਰ ਹੀ ਉਸ ਤੋਂ ਬਾਅਦ ਮੈਂ ਨਹਾਉਂਗੀ। ਫਿਰ ਇਹਨਾਂ ਨਾਲ ਗੁੜ ਸਾਂਭਣਾ, ਗੁੜ ਨੂੰ ਅੰਦਰ ਰੱਖ ਕੇ ਫਿਰ ਮੈਂ ਉਸ ਤੋਂ ਬਾਅਦ ਨਹਾਉਣ ਦਾ ਕੰਮ ਲਾਸਟ 'ਤੇ ਕਰੂੰ, ਜਦੋਂ ਸਾਰਾ ਧੁੱਪ ਵਾਲਾ ਕੰਮ, ਬਾਹਰ ਵਾਲਾ ਕੰਮ ਖਤਮ ਹੋ ਗਿਆ। ਡਸਟਿੰਗ ਵਾਲੇ ਕੱਪੜੇ ਧੋ ਕੇ ਪਾ ਤੇ ਮੈਂ, ਜਿਹੜੇ ਕੱਪੜੇ ਸੀ ਦੂਜੇ ਸਾਰੇ ਸੁੱਕ ਗਏ, ਅੰਦਰ ਲਾਹ ਕੇ ਰੱਖ ਤੇ। ਚੱਲਦੀ ਹਾਂ ਮੈਂ ਵੀ ਅੰਦਰ ਹੁਣ। ਸ਼ਾਮ ਦਾ ਟਾਈਮ ਆ ਚਾਰ ਕੁ ਵਜੇ ਦਾ। ਮੈਂ ਚਾਹ ਵਗੈਰਾ ਪੀ ਕੇ ਰੈਸਟ ਕਰਕੇ ਹੈ ਨਾ ਗੁੜ ਮੈਂ ਲੱਗ ਗਈ ਸੰਭਾਲਣ। ਅੰਦਰ ਤਾਂ ਮੈਂ ਬਹੁਤ ਪਹਿਲਾਂ ਰੱਖਤਾ ਸੀ, ਸਿਰਫ ਡੇਢ ਦੋ ਘੰਟੇ ਮੈਂ ਧੁੱਪ ਲਵਾਈ ਸੀ। ਫਿਰ ਮੈਂ ਕੱਪੜੇ 'ਤੇ ਐਵੇਂ ਜਿਵੇਂ ਚੱਕ ਲਈ ਸੀ ਅੰਦਰ, ਮੈਂ ਇੱਥੇ ਰੱਖਤਾ ਸੀ ਸੋਫੇ 'ਤੇ, ਉੱਪਰੋਂ ਪੱਖਾ ਲਗਾਤਾ ਸੀ। ਮੈਂ ਕਿਹਾ ਠੰਡਾ ਹੋ ਜੇ, ਠੰਡਾ ਹੋਣ ਤੋਂ ਬਾਅਦ ਫਿਰ ਮੈਨੂੰ ਦੁਬਾਰਾ ਫਿਰ ਇੱਦਾਂ ਇਹ ਬਾਲਟੀ 'ਚ, ਪੀਪੇ 'ਚ ਜਿਵੇਂ ਵੀ ਮੈਂ ਕੱਢੇ ਸੀ ਉਵੇਂ ਪਾ ਦੂੰਗੀ। ਨੀਚੇ ਅਖਬਾਰ ਲਗਾਇਆ ਹੋਇਆ ਸੀ ਜਿਹੜਾ, ਮੈਂ ਅਖਬਾਰ ਬਦਲਤਾ, ਅਖਬਾਰ ਮੈਂ ਹੁਣ ਹੋਰ ਨਵਾਂ ਲਗਾਤਾ, ਫਰੈਸ਼ ਲਗਾਤਾ ਅਤੇ ਗੁੜ ਇਹਦੇ ਵਿੱਚ ਪਾ ਦੂੰਗੀ। ਇਸ ਵਾਰ ਤਾਂ ਮੈਂ ਦਵਿੰਦਰ ਨੂੰ ਇੱਕ ਪੇਟੀ ਤੋਂ ਵੱਧ ਗੁੜ ਲਿਆਉਣ ਦਿੱਤਾ। ਮੈਂ ਕਿਹਾ ਨਾ ਬਸ ਇੱਕ ਪੇਟੀ ਲਿਆਇਓ, ਮੇਰੇ ਤੋਂ ਨਹੀਂ ਸੰਭਦਾ, ਮੈਂ ਨਹੀਂ ਇੰਨੀ ਗੁੜ ਨੂੰ ਧੁੱਪ ਲਵਾ ਸਕਦੀ ਹੈਗੀ। ਉਹੀ ਗੱਲ, ਚੀਜ਼ ਸੰਭਾਲਣੀ ਬਹੁਤ ਜ਼ਿਆਦਾ ਮੁਸ਼ਕਿਲ ਆ, ਲਿਆਉਣੀ ਬਹੁਤ ਸੌਖੀ ਆ। ਲਿਆਉਣ ਨੂੰ ਤਾਂ ਆਪਾਂ ਬਿੰਦ ਲਾਉਂਦੇ ਹਾਂ, ਫਟ ਦੇਣੇ ਚੱਕ ਲਿਆਉਂਦੇ ਆਂਗੇ ਬਾਜ਼ਾਰ 'ਚੋਂ, ਪਰ ਉਹਨੂੰ ਸੰਭਾਲਣਾ ਹੈ ਨਾ, ਉਹਦੀ ਕੇਅਰ ਕਰਨੀ, ਸੰਭਾਲ ਕਰਨੀ ਉਨੀ ਜ਼ਰੂਰੀ ਹੋ ਜਾਂਦੀ। ਆਪਣੇ ਪੈਸੇ ਵੇਸਟ ਜਾਂਦੇ ਨੇ ਆਪਾਂ ਨਹੀਂ ਸੰਭਾਲਦੇ। ਦੁੱਖ ਵੀ ਲੱਗਦਾ, ਆਪਣੀ ਕੋਈ ਚੀਜ਼ ਖਰਾਬ ਹੁੰਦੀ, ਆਪਣੇ ਪੈਸੇ ਖਰਾਬ ਹੁੰਦੇ ਨੇ, ਫਿਰ ਉਹ ਚੀਜ਼ ਦਾ ਆਪਾਂ ਨੂੰ ਦੁੱਖ ਵੀ ਲੱਗਦਾ। ਗੁੜ ਮੈਂ ਪਾਤਾ ਸਾਰਾ, ਕੱਪੜਾ ਮੈਂ ਬਾਹਰ ਰੱਖ ਕੇ ਧੋਣ ਵਾਸਤੇ, ਸੋਫੇ ਦਾ ਕਵਰ ਵੀ ਝਾੜ ਤਾ, ਮੈਂ ਕਿਹਾ ਥੋੜ੍ਹਾ ਬਹੁਤਾ ਗਿਰਿਆ ਹੋਵੇ ਕੀੜੀਆਂ ਨਾ ਆ ਜਾਣ, ਇਹ ਵੀ ਝਾੜ ਕੇ ਵਿਛਾਤਾ। ਜਿਹੜੇ ਹੁਣ ਝੋਰੇ ਭੋਰੇ ਜਿਹੇ ਬਚੇ ਸੀ ਨਾ ਪਿੱਛੇ ਗੁੜ ਦਾ ਚੂਰਾ ਜਿਹਾ, ਉਹ ਮੈਂ ਇੱਕ ਭਾਂਡੇ ਵਿੱਚ ਕੱਢ ਲਿਆ। ਇਹਦੇ ਵਿੱਚ ਮੋਟੀਆਂ ਡਲੀਆਂ ਮੈਂ ਅੱਡ ਕੱਢਤੀਆਂ ਅਤੇ ਜਿਹੜਾ ਬਰੀਕ ਚੂਰਾ ਸੀ ਉਹ ਮੈਂ ਚੀਨੀ ਵਿੱਚ ਰਲਾ ਕੇ ਰੱਖ ਦੂੰਗੀ ਤਾਂ ਕਿ ਚਾਹ 'ਚ ਪੈ ਜਾਇਆ ਕਰੂਗਾ, ਉਹ ਚਾਹ 'ਚ ਯੂਸ ਕਰ ਲਾਂਗੇ। ਜਿਹੜਾ ਚੂਰਾ ਸੀ ਉਹਦੇ ਵਿੱਚ ਚੀਨੀ ਮਿਕਸ ਕਰ ਦੇਣੀ ਆ, ਇਹ ਚਾਹ ਦੇ ਕੰਮ ਆ ਜਾਊਗਾ। ਉਹੀ ਗੱਲ ਆ, ਕੰਮ ਤਾਂ ਦੇਖੋ ਨਾ ਮੇਰਾ ਕਿੰਨਾ ਵੱਧ ਗਿਆ। ਗੁੜ ਨੂੰ ਧੁੱਪ ਲਵਾਈ, ਫਿਰ ਮੈਂ ਅੰਦਰ ਚੱਕਿਆ, ਛਾਵੇਂ ਅੰਦਰ ਪੱਖਾ ਛੱਡਿਆ, ਫਿਰ ਮੈਂ ਵਾਪਸ ਪੀਪਿਆਂ 'ਚ ਪਾਇਆ, ਚੂਰਾ ਅੱਡ ਰਲਾ ਕੇ ਧਰੂੰਗੀ। ਥੋੜ੍ਹੀ ਥੋੜ੍ਹੀ ਡਲੀਆਂ ਜਿਹੜੇ ਬਚ ਗਈਆਂ ਸੀ ਉਹ ਮੈਂ ਅੱਡ ਕੱਢੀਆਂ ਹੈ ਨਾ। ਕਿੱਡਾ ਵੱਡਾ ਕੰਮ ਹੋ ਜਾਂਦਾ ਇਹ ਵੀ, ਮੇਰਾ ਅੱਧਾ ਦਿਨ ਗੁੜ 'ਤੇ ਹੀ ਲੱਗ ਗਿਆ ਅੱਜ। ਤਾਂ ਮੈਂ ਕਹਿੰਦੀ ਚੀਜ਼ ਓਨੀ ਕੁ ਲੈ ਕੇ ਆਓ, ਮੈਂ ਦਵਿੰਦਰ ਨੂੰ ਹੀ ਕਹਿੰਦੀ ਹੁੰਦੀ ਵੀ ਚੀਜ਼ ਓਨੀ ਲੈ ਕੇ ਆਓ ਘਰੇ ਜਿੰਨੀ ਕੁ ਆਪਾਂ ਸੰਭਾਲ ਕਰ ਸਕੀਏ। ਇਹ ਨਹੀਂ ਹੈਗਾ ਚੀਜ਼ ਆਪਾਂ ਨੂੰ ਵਧੀਆ ਮਿਲ ਰਹੀ ਹੈ, ਔਰਗੈਨਿਕ ਮਿਲ ਰਹੀ ਹੈ, ਵੀ ਤੁਸੀਂ ਘਰੇ ਢੇਰ ਲਾ ਲਓ ਲਿਆ ਕੇ, ਨਹੀਂ, ਉਹ ਫਿਰ ਖਰਾਬ ਹੋ ਜਾਂਦੀ ਲਾਸਟ ਤੱਕ, ਉਹਦਾ ਕੋਈ ਫਾਇਦਾ ਨਹੀਂ ਗਾ। ਇਹ ਮੈਂ ਡੱਬੇ ਮੈਂ ਦੋ ਭਰਤੇ ਅਤੇ ਇਹਨਾਂ ਨੂੰ ਰੱਖ ਦਾਂਗੇ, ਚਾਹ 'ਚ ਕੰਮ ਆ ਜਾਇਆ ਕਰੂਗਾ ਇਹ। ਚਾਹ 'ਚ ਵੀ ਪਾ ਲਓ ਚਾਹੇ ਦੁੱਧ 'ਚ ਵੀ ਪਾ ਲਓ, ਕਿਉਂਕਿ ਇਹ ਗੁੜ ਦੁੱਧ 'ਚ ਪਾਉਂਦੇ ਦੁੱਧ ਫਟਦਾ ਨਹੀਂ ਹੈਗਾ, ਚੀਨੀ ਮਿਕਸ ਕਰਕੇ ਪਾ ਲਓ, ਦੁੱਧ ਫਟਦਾ ਨਹੀਂ, ਫਲੇਵਰ ਜਿਹਾ ਬਹੁਤ ਅੱਛਾ ਹੋ ਜਾਂਦਾ ਦੁੱਧ ਦਾ, ਗੁੜ ਦਾ ਚੂਰਾ ਜਿਹਾ ਪਾ ਕੇ। ਤੁਹਾਨੂੰ ਵੀਡੀਓਸ ਅੱਛੇ ਲੱਗਦੇ ਹੁੰਦੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਔਰ ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਜੋ ਸਬਸਕ੍ਰਾਈਬਰ ਦੇਖ ਰਹੇ ਨੇ, ਵਿਊਅਰਸ ਦੇਖ ਰਹੇ ਨੇ, ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਥੋੜ੍ਹੀਆਂ ਮੋਟੀਆਂ ਡਲੀਆਂ ਸੀ ਅੱਡ ਮੈਂ ਡੱਬੇ 'ਚ ਰੱਖਤੀਆਂ ਅਤੇ ਇਹਨੂੰ ਮੈਂ ਖਾਣ ਦੇ ਕੰਮ ਲੈ ਆਵਾਂਗੀ ਬਾਅਦ, ਜੋ ਗੜਬੀ 'ਚ ਗੁੜ ਖਤਮ ਹੋ ਗਿਆ ਨਾ ਉਹ 'ਚ ਪਾ ਲੂੰਗੀ।
ਹੁਣ ਮੈਂ ਕਰਕੇ ਲੈ ਕੇ ਆਈ ਕੱਪੜੇ ਪ੍ਰੈਸ, ਜੋ ਅੱਜ ਸਵੇਰੇ ਧੋਤੇ ਸੀਗੇ। ਹਿੰਮਤ ਹੀ ਕਰਕੇ ਕਰ ਲਈ। ਕਈ ਵਾਰ ਨਾ ਥਕਾਵਟ ਇੰਨੀ ਜ਼ਿਆਦਾ ਹੋ ਜਾਂਦੀ, ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਗਰਮੀ ਜਿਹੀ ਫੀਲ ਹੁੰਦੀ ਹੈ। ਦੁਪਹਿਰ ਤੱਕ ਨਾ ਵਧੀਆ ਟਾਈਮ ਲੰਘਦਾ, ਦੁਪਹਿਰ ਤੋਂ ਬਾਅਦ ਐਂ ਲੱਗੂ ਵੀ ਗਰਮੀ ਹੋ ਗਈ ਬਹੁਤ, ਅੰਦਰੋਂ ਨਾ ਐਂ ਲੱਗੂ ਵੀ ਬਾਹਰ ਨੂੰ ਨਿਕਲ ਜਾਈਏ। ਪਰ ਫਿਰ ਮੈਂ ਨਿਕਲਦੀ ਤਾਂ ਉਦੋਂ ਹੋਣੀ ਜਦੋਂ ਅੰਦਰਲਾ ਕੰਮ ਖਤਮ ਹੋ ਜਾਂਦਾ, ਕਿਉਂਕਿ ਬਾਹਰ ਵੀ ਧੁੱਪ ਹੁੰਦੀ, ਨਿਕਲ ਕੇ ਵੀ ਕੀ ਕਰਨਾ ਹੁੰਦਾ। ਅੰਦਰਲਾ ਕੰਮ ਸਾਰਾ ਫਿਨਿਸ਼ ਕਰਕੇ, ਆਪਦੀ ਕੋਈ ਸਾਫ਼ ਸਫਾਈ ਕਰਨੀ, ਕੋਈ ਦਾਲ ਸਬਜ਼ੀ ਦਾ ਕੰਮ ਆ ਕਿਚਨ ਵਿੱਚ, ਉਹ ਕਰਕੇ ਫਿਰ ਮੈਂ ਸ਼ਾਮ ਨੂੰ ਬਾਹਰ ਵੋਕ ਕਰਨ ਨਿਕਲਦੀ ਹੁੰਦੀ ਹਾਂ। ਪਲਾਂਟਸ ਨੂੰ ਪਾਣੀ ਦੇ ਤਾ ਹੈ ਨਾ, ਬਾਹਰ ਬਹਿ ਗਏ। ਫਿਰ ਮੈਂ ਉਸ ਤੋਂ ਬਾਅਦ ਕਾਫੀ ਟਾਈਮ ਬਾਅਦ ਅੰਦਰ ਆਉਂਦੀ ਸ਼ਾਮ ਜਿਹੇ ਨੂੰ।
ਟਾਈਮ ਹੋ ਰਿਹਾ ਸਵਾ ਛੇ ਦਾ, ਛੇ ਵੱਜ ਕੇ ਦਸ ਮਿੰਟ ਹੋ ਗਏ ਤੇ ਹੁਣ ਮੈਂ ਫ੍ਰੀ ਹੋਈ ਹਾਂ ਕਿਚਨ ਚੋਂ। ਸਬਜ਼ੀ ਬਣ ਗਈ, ਮਟਰ ਤੇ ਪਨੀਰ। ਮਟਰ ਪਨੀਰ ਬਣਾਏ ਮੈਂ, ਫਰੋਜ਼ਨ ਮਟਰ ਬਣਾਏ ਨੇ। ਇੱਧਰ ਕੱਦੂ ਬੋਇਲ ਕਰਤਾ ਰਾਇਤੇ ਲਈ, ਰਾਇਤਾ ਮੈਂ ਫੇਰ ਪਾਉਂਗੀ। ਮੈਂ ਹੁਣ ਜਾਂਦੀ ਹਾਂ ਵਾਕ ਕਰਨ, ਅੱਜ ਮੈਂ ਥੋੜੀ ਲੇਟ ਹੋ ਗਈ। ਤੇ ਪਲਾਂਟਸ ਨੂੰ ਵੀ ਪਾਣੀ ਦੇਣਾ, ਪਲਾਂਟਸ ਨੂੰ ਵੀ ਪਾਣੀ ਦੇਣਾ, ਵਾਕ ਵੀ ਕਰਨੀ ਆ। ਆਟਾ ਦੇਖਣਾ ਪਊ ਪਿਆ ਕਿ ਨਹੀਂ ਪਿਆ, ਨਹੀਂ ਗੁੰਨ ਦੂੰਗੀ। ਕਿਚਨ ਦਾ ਸਾਰਾ ਕੰਮ ਹੋ ਗਿਆ ਡਨ। ਸਬਜ਼ੀ ਹੁੰਦੀ ਹੈ ਮੇਨ, ਗੈਸ ਆਫ ਕਰਤਾ, ਕਈ ਵਾਰ ਗੈਸ ਆਫ ਭੁੱਲ ਜਾਂਦੇ, ਸਲੋ ਕਰਕੇ ਚੈੱਕ ਕਰਦੀ ਸੀ। ਹੁਣ ਜਾਂਦੇ ਵਾਕ ਕਰਨ।